22 ਅਪ੍ਰੈਲ ਯਾਨੀ ਕੱਲ ਤੋਂ ਲੋਕ ਸਭਾ ਚੋਣਾਂ 2019 ਲਈ ਨਾਮਜ਼ਦਗੀਆਂ ਦਾਖਲ ਕਰਨ ਦਾ ਦੌਰ ਸ਼ੁਰੂ ਹੋ ਜਾਵੇਗਾ ਤੇ ਕਾਗਜ਼ ਦਾਖਲ ਕਰਨ ਲਈ 29 ਅਪ੍ਰੈਲ ਆਖਰੀ ਦਿਨ ਹੋਵੇਗਾ। ਇਸ ਦਾ ਐਲਾਨ ਪੰਜਾਬ ਦੇ ਮੁੱਖ ਚੋਣ ਕਮਿਸ਼ਨਰ ਡਾਕਟਰ ਐਸ ਕਰੁਣਾ ਰਾਜੂ ਨੇ ਕੀਤਾ। 13 ਲੋਕ ਸਭਾ ਹਲਕਿਆਂ ਦੇ ਉਮੀਦਵਾਰ ਸੰਬੰਧਿਤ ਰਿਟਰਨਿੰਗ ਅਫਸਰ ਕੋਲ ਆਪਣੇ ਨਾਮਜ਼ਦਗੀ ਪੱਤਰ ਸਵੇਰੇ 11 ਤੋਂ ਬਾਅਦ ਦੁਪਹਿਰ 3 ਵਜੇ ਤੱਕ ਜਮ੍ਹਾਂ ਕਰਵਾ ਸਕਣਗੇ। ਚੋਣ ਅਧਿਕਾਰੀ 30 ਅਪ੍ਰੈਲ ਨੂੰ ਸਾਰੇ ਉਮੀਦਵਾਰਾਂ ਦੀ ਨਾਮਜ਼ਦਗੀ ਪਰਖਣਗੇ ਤੇ ਉਮੀਦਵਾਰ 2 ਮਈ ਤੱਕ ਆਪਣੇ ਪਰਚੇ ਵਾਪਸ ਲੈ ਸਕਣਗੇ। ਇਸ ਵਾਰ ਚੋਣ ਕਮਿਸ਼ਨ ਨੇ VOTING ਪ੍ਰਕਿਰਿਆ ਨੂੰ ਕਾਫੀ ਬੂਥਾਂ ਤੇ ਇੰਟਰਨੈਟ ਤੇ ਲਾਈਵ ਭਾਵ ਵੈਬ ਕਾਸਟਿੰਗ ਨਾਲ ਦੇਖਿਆ ਜਾ ਸਕਦਾ ਹੈ। ਜ਼ਿਕਰ ਖਾਸ ਹੈ ਕਿ ਪੰਜਾਬ 'ਚੋਂ 19 ਮਈ ਨੂੰ ਵੋਟਾਂ ਪੈਣਗੀਆਂ। ਵੋਟਾਂ ਦਾ ਸਮਾਂ 7 ਵਜੇ ਸਵੇਰੇ ਤੋਂ ਸ਼ਾਮ 6 ਵਜੇ ਤੱਕ ਹੋਵੇਗਾ। ਨਤੀਜਿਆਂ ਦਾ ਐਲਾਨ 23 ਮਈ ਨੂੰ ਕੀਤਾ ਜਾਵੇਗਾ। ਸੂਬੇ 'ਚ ਕੁੱਲ 14,460 ਪੋਲਿੰਗ ਕੇਂਦਰ ਜਦਕਿ 23,213 ਪੋਲਿੰਗ ਬੂਥ ਬਣਾਏ ਗਏ ਨੇ, ਜਿਸ 'ਚ 2 ਕਰੋੜ 3 ਲੱਖ 74,375 ਵੋਟਰ ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਕਰਨਗੇ।
ਪੰਜਾਬ ਦੇ ਵਿੱਚ ਨਾਮੀਨੇਸ਼ਨ ਦੀ ਪ੍ਰਕਿਰਿਆ ਸ਼ੁਰੂ ਹੋਣ ਵਾਲੇ ਹੈ। Date of issue of gazette notification 22/4/2019 ਹੋਏਗਾ, ਕਿਉਂਕਿ ਕੱਲ ਉਸ ਮਿਤੀ ਤੋਂ ਫਿਰ ਨਾਮੀਨੇਸ਼ਨਸ ਦਾ ਕਾਰਵਾਈ ਸ਼ੁਰੂ ਹੋ ਜਾਏਗਾ। ਲਾਸਟ ਡੇਟ ਆਫ ਨਾਮੀਨੇਸ਼ਨਸ ਹੋ ਗਿਆ 29/4/2019 ਨੂੰ ਔਰ date of scrutiny of nominations ਹੈ 30/4/2019। ਲਾਸਟ ਡੇਟ ਫਾਰ ਵਿਥਡਰਾਲ ਹੈ, ਵਿਥਡਰਾਲ ਆਫ ਨਾਮੀਨੇਸ਼ਨਸ, ਉਹ 2/5/2019, ਮਤਲਬ ਮਈ 2 ਤਾਰੀਖ ਤੱਕ ਕਰ ਸਕਦੇ हैं। ਡੇਟ ਆਫ ਪੋਲ ਜਿਵੇਂ ਸਾਰਿਆਂ ਨੂੰ ਪਤਾ ਹੈ 19/5/2019 ਔਰ ਡੇਟ ਆਫ ਕਾਊਂਟਿੰਗ 23/5/2019 ਹੈ। ਇਹ ਸ਼ਡਿਊਲ ਸਵਨ ਕੱਲ ਸੇ ਫਿਰ ਇਹ ਕੰਮ ਆਏਗਾ, ਫਿਰ ਸ਼ਡਿਊਲ ਲਾਗੂ ਹੋ ਜਾਏਗਾ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਨੋਮੀਨੇਸ਼ਨ ਫਾਈਲ ਕੀਤਾ ਜਾ ਸਕਦਾ?
ਹਾਂ, ਨਾਰਮਲੀ ਅਪ ਟੂ 3 o'clock ਹੈ, ਕਿਉਂਕਿ ਲੋਕ ਜਾਣਾ ਹੈ ਉੱਥੇ, ਉਸ ਤੋਂ ਬਾਅਦ ਜਿੰਨਾ ਵੀ ਕਾਗਜ਼ਾਤ ਆਉਂਦੇ ਹੈ ਉਹਨਾਂ ਨੂੰ ਡਿਜੀਟਾਈਜ਼ ਕਰਕੇ ਵੈਬ ਤੇ ਪਾਣਾ ਹੈ। ਇਸ ਕਰਕੇ 3 ਵਜੇ ਤੱਕ ਇਨਕਾ ਨਾਮੀਨੇਸ਼ਨ ਪ੍ਰਕਿਰਿਆ ਹੋਗਾ। ਇੰਡੀਆ ਦੀ ਗਾਈਡਲਾਈਨ ਸਾਫ਼ ਨੇ, ਬਹੁਤ ਹੀ ਸਖਤ ਨੇ, ਸਾਫ਼ ਨੇ, ਕਿਉਂਕਿ ਦੇਖੋ ਨਾਰਮਲੀ ਐਂਥੂਸੀਆਜ਼ਮ ਰਹਿੰਦਾ ਹੈ political parties, candidates, but at the same time ਇਹ ਵੀ ਧਿਆਨ ਰੱਖਣੇ ਵਾਲੀ ਗੱਲ ਹੈ। ਫਿਰ ਇੱਕ ਮਾਡਲ ਕੋਡ ਆਫ ਕੰਡਕਟ ਵੀ ਹੈ, ਲੋਕਾਂ ਨੂੰ ਵੀ ਪਰੇਸ਼ਾਨੀਆਂ ਨਹੀਂ ਹੋਣਾ ਚਾਹੀਦੀਆਂ। ਇਹ ਦੋਨਾਂ ਨੂੰ ਬੈਲੈਂਸ ਕਰਤੇ ਹੋਏ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਹਦਾਇਤਾਂ ਜਾਰੀ ਕੀਤੀ ਗਏ। ਪਾਰਟੀਆਂ ਜੋ ਜਿੱਥੇ ਨੋਮੀਨੇਸ਼ਨਸ ਹੋਣਾ ਹੈ ਉੱਥੇ 100 ਮੀਟਰਸ ਦੀ ਰੇਡੀਅਸ ਦੇ ਵਿੱਚ ਕਿਹੜੇ ਕਿਹੜੇ ਚੀਜ਼ ਹੋ ਸਕਦਾ ਹੈ, ਕਿਹੜੇ ਨਹੀਂ ਹੋ ਸਕਦਾ, ਔਰ ਜੋ ਨਾਮੀਨੇਸ਼ਨ ਦਾਖਲ ਕਰਨੇ ਵਾਸਤੇ ਆਰਓ ਜੋ ਰਿਟਰਨਿੰਗ ਅਫਸਰ ਦੇ ਕਮਰੇ ਦੇ ਵਿੱਚ ਜਿਹੜੇ ਕਿੰਨੇ ਲੋਕ ਦਾਖਲ ਹੋ ਸਕਦੇ, ਇਹ ਸਾਰੀਆਂ ਡਿਟੇਲ ਮੈਨੂੰ ਤੁਹਾਨੂੰ ਦਿੱਤਾ ਹੈ, ਉਹ ਸਾਰਿਆਂ ਨੂੰ ਤੁਸੀਂ ਲੋਕਾਂ ਨੂੰ ਜ਼ਰੂਰ ਦੱਸੋ ਔਰ ਚੂੰਕਿ ਇਹ ਬਾਰੀਕੀਆਂ ਹੈ, ਲੋਕਾਂ ਨੂੰ ਪਤਾ ਚੱਲਣਾ ਚਾਹੀਦਾ।
ਉਧਰ ਕਾਂਗਰਸ ਵੱਲੋਂ ਫਿਰੋਜ਼ਪੁਰ ਤੋਂ ਟਿਕਟ ਮਿਲਣ ਤੋਂ ਬਾਅਦ Sher Singh Ghubaya ਨੇ ਕਿਹਾ ਕਿ ਉਹਨਾਂ ਖਿਲਾਫ ਕੋਈ ਵੀ ਉਮੀਦਵਾਰ ਆ ਜਾਵੇ, ਉਹਨਾਂ ਨੂੰ ਕਿਸੇ ਦਾ ਡਰ ਨਹੀਂ। ਉਹਨਾਂ ਕਿਹਾ ਕਿ ਉਹ ਸੀਟ ਜ਼ਰੂਰ ਜਿੱਤਣਗੇ।
ਪੂਰਾ ਵਿਸ਼ਵਾਸ ਸੀ, ਕਿਉਂਕਿ ਜੇ ਲੀਡਰ ਸੀ ਸਾਡੀ ਪੰਜਾਬ ਦੀ ਪੂਰੀ ਲੀਡਰਸ਼ਿਪ ਕੈਪਟਨ ਸਾਹਿਬ ਸੀ, ਉਹਨਾਂ ਨੇ ਹਮੇਸ਼ਾ ਹੀ, ਜਦੋਂ ਮੈਂ ਉਹਨਾਂ ਨੂੰ ਮਿਲਿਆ, ਉਹਨਾਂ ਨੇ ਹਮੇਸ਼ਾ ਹੀ ਮੈਨੂੰ ਕਿਹਾ ਕਿ ਤੁਸੀਂ ਫਿਰੋਜ਼ਪੁਰ ਤੋਂ ਸਾਡੇ Candidate ਹੋ। ਸੁਨੀਲ ਕੁਮਾਰ ਜਾਖੜ ਜੀ ਜਿਹੜੇ, ਉਹਨਾਂ ਨੇ ਵੀ ਮੈਨੂੰ ਹਮੇਸ਼ਾ ਹੀ ਕਿਹਾ ਕਿ ਤੁਸੀਂ ਸਾਡੇ ਇਲੈਕਸ਼ਨ ਲੜੋ, ਤੁਸੀਂ ਇਹ ਸੀਟ ਜਿਹੜੀ ਹੈ ਜਿੱਤ ਸਕਦੇ ਹੋ। ਤੇ ਆਸ਼ਾ ਕੁਮਾਰੀ ਜੀ, ਉਹਨਾਂ ਨੇ ਪੂਰਾ ਸਹਿਯੋਗ ਦਿੱਤਾ। ਔਰ ਰਾਹੁਲ ਜੀ ਗਾਂਧੀ ਸਾਹਿਬ ਨਾਲ ਜਦੋਂ ਜੁਆਇਨਿੰਗ ਹੋਈ ਹੈ ਤਾਂ ਉਦੋਂ ਵੀ ਇਹ ਗੱਲ ਇਹਨਾਂ ਨੇ, ਜਾਖੜ ਸਾਹਿਬ ਨੇ ਸਪਸ਼ਟ ਲਫ਼ਜ਼ਾਂ 'ਚ ਕਹਿ ਦਿੱਤਾ ਸੀ ਕਿ ਜੇ ਫਿਰੋਜ਼ਪੁਰ ਦੀ ਆਪਾਂ ਸੀਟ ਕੱਢਣੀ ਹੈ ਤਾਂ ਫਿਰ ਘੁਬਾਇਆ ਸਾਹਿਬ ਨੂੰ ਇੱਥੋਂ ਦੀ ਟਿਕਟ ਦਿੱਤੀ ਜਾਵੇ।
ਕਿਹਦੇ ਨਾਲ ਮੁਕਾਬਲਾ ਰਹਿਣ ਵਾਲਾ ਉੱਥੇ?
ਮੈਂ ਕੋਈ ਮਰਜ਼ੀ ਆ ਜਾਏ ਜੀ, ਮੈਨੂੰ ਕਿਸੇ ਦਾ ਕੋਈ ਡਰ ਨਹੀਂ ਹੈ। ਜਿਹਦਾ ਵੀ ਜਿਹਦਾ ਜੀ ਕਰਦਾ ਆ ਕੇ ਮੇਰੇ ਤੇ ਮੁਕਾਬਲਾ ਕਰੇ ਤੇ ਪਤਾ ਲੱਗ ਜੂਗਾ ਵੀ ਕੌਣ ਕਿੰਨੇ ਪਾਣੀ 'ਚ ਹੈ, ਕੀ ਕਿਹਦੇ ਨਾਲ ਲੋਕ ਖੜੇ ਹੈ। ਮੇਰੇ ਵਾਸਤੇ ਕੋਈ ਐਂਟੀ ਇਨਕੰਬੈਂਸੀ ਨਹੀਂ ਹੈਗੀ। ਮੈਂ ਹਮੇਸ਼ਾ ਹਰੇਕ ਦੇ ਕੰਮ ਆਇਆ ਔਰ ਕੋਈ ਵੀ ਤੁਹਾਨੂੰ ਫਿਰੋਜ਼ਪੁਰ ਕੰਸਟੀਚੁਐਂਸੀ 'ਚ ਇੱਕ ਵੀ ਬੰਦਾ ਤੁਹਾਨੂੰ ਕੋਈ ਉਲਾਂਭਾ ਨਹੀਂ ਦੇ ਸਕਦਾ Sher Singh Ghubaya ਨੇ ਕਿਸੇ ਨਾਲ ਧੋਖਾ ਕੀਤਾ ਹੈ, ਕਿਤੋਂ ਰਿਸ਼ਵਤ ਮਿਲ ਲਈ ਹੈ, ਕਿਤੋਂ ਕਿਸੇ ਦੀ ਜ਼ਮੀਨ ਨੱਪੀ ਹੈ ਜਾਂ ਕਿਸੇ ਦਾ ਪਲਾਟ ਦੱਬਿਆ ਜਾਂ ਇਸ ਤਰ੍ਹਾਂ ਦਾ ਕਦੇ ਵੀ ਨਹੀਂ। ਮੈਂ ਹਮੇਸ਼ਾ ਹੀ ਜੋ ਨਿਆਂ ਤੇ ਔਰ ਜਿਹਦਾ ਕੰਮ ਜਾਇਜ਼ ਹੈ, ਉਹਨੂੰ ਕਰਾਉਣ ਵਾਸਤੇ ਪੂਰਾ ਯਤਨ ਕੀਤਾ ਔਰ ਉਹਨਾਂ ਦੇ ਕੰਮ ਜਿਹੜੇ ਹੋਏ ਹੈ।
ਕਾਂਗਰਸ ਦੀ ਧੜੇਬਾਜ਼ੀ ਰਹੀ, ਰਾਣਾ ਸੋਢੀ ਉੱਥੋਂ ਟਿਕਟ ਮੰਗ ਰਹੇ ਸਨ, ਇੰਦਰਜੀਤ ਸਿੰਘ ਜੀਰਾ ਮੰਗ ਰਹੇ ਸਨ, ਹੁਣ ਉਹਨਾਂ ਸਭ ਨੂੰ ਨਾਲ ਲੈ ਕੇ ਚੱਲ ਪਾਓਗੇ?
ਦੇਖੋ, ਟਿਕਟ ਤਾਂ ਕੋਈ ਵੀ ਮੰਗ ਸਕਦਾ, ਕੋਈ ਕਿਸੇ ਨੂੰ ਰੋਕ ਨਹੀਂ ਸਕਦਾ, ਪਰ ਸਾਰੇ ਜਿਹੜੇ ਆ ਮੇਰੇ ਨਾਲ ਚੱਲ।
ਭਾਜਪਾ ਨੇ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਕੇਂਦਰੀ ਮੰਤਰੀ ਹਰਦੀਪ ਸਿੰਘ ਪੁਰੀ ਨੂੰ ਚੋਣ ਮੈਦਾਨ 'ਚ ਉਤਾਰ ਦਿੱਤਾ ਹੈ। ਹਰਦੀਪ ਸਿੰਘ ਪੁਰੀ IFS ਅਫਸਰ ਰਹਿ ਚੁੱਕੇ ਨੇ। ਦੱਸ ਦਈਏ ਕਿ ਹਰਦੀਪ ਪੁਰੀ ਪਹਿਲੀ ਵਾਰ ਚੋਣ ਮੈਦਾਨ ਵਿੱਚ ਉਤਰੇ ਨੇ। ਉਹਨਾਂ ਦਾ ਮੁਕਾਬਲਾ ਹੁਣ ਕਾਂਗਰਸ ਵੱਲੋਂ ਉਮੀਦਵਾਰ ਗੁਰਜੀਤ ਔਜਲਾ, ਜੋ ਕਿ ਅੰਮ੍ਰਿਤਸਰ ਤੋਂ ਮੌਜੂਦਾ ਸੰਸਦ ਮੈਂਬਰ ਨੇ, ਤੇ ਆਮ ਆਦਮੀ ਪਾਰਟੀ ਦੇ ਕੁਲਦੀਪ ਧਾਲੀਵਾਲ ਨਾਲ ਹੋਵੇਗਾ। ਬੀਜੇਪੀ ਨੇ ਸੂਬੇ ਦੀਆਂ ਆਪਣੀ ਹਿੱਸੇ ਦੀਆਂ 3 ਸੀਟਾਂ 'ਚੋਂ ਇੱਕ ਤੇ ਉਮੀਦਵਾਰ ਦਾ ਐਲਾਨ ਕਰ ਦਿੱਤਾ ਹੈ, ਜਦਕਿ 2 ਸੀਟਾਂ ਤੋਂ ਉਮੀਦਵਾਰ ਐਲਾਨਣੇ ਬਾਕੀ ਨੇ। ਜੇ ਰਾਹੁਲ ਗਾਂਧੀ ਦਾ ਫੈਸਲਾ ਹੋਇਆ ਤਾਂ ਮੈਂ ਵਾਰਾਣਸੀ ਤੋਂ ਚੋਣ ਲੜਨ ਲਈ ਤਿਆਰ ਹਾਂ। ਇਹ ਕਹਿਣਾ ਰਾਹੁਲ ਗਾਂਧੀ ਦੀ ਭੈਣ ਪ੍ਰਿਅੰਕਾ ਗਾਂਧੀ ਦਾ। ਪ੍ਰਿਅੰਕਾ ਗਾਂਧੀ ਨੇ ਆਪਣੇ ਭਰਾ ਰਾਹੁਲ ਗਾਂਧੀ ਦੇ ਚੋਣ ਖੇਤਰ ਵਾਇਨਾਡ 'ਚ ਕਿਹਾ ਕਿ ਜੇ ਕਾਂਗਰਸ ਪ੍ਰਧਾਨ ਉਹਨਾਂ ਨੂੰ ਵਾਰਾਣਸੀ ਤੋਂ ਚੋਣ ਲੜਨ ਲਈ ਕਹਿੰਦੇ ਨੇ ਤਾਂ ਉਹਨਾਂ ਨੂੰ ਬੇਹੱਦ ਖੁਸ਼ੀ ਹੋਏਗੀ।
Find out. If my Congress president tells me to contest, I'll be happy to.
Khalsa ਸਾਜਨਾ ਦਿਵਸ ਤੇ ਵਿਸਾਖੀ ਦਾ ਤਿਉਹਾਰ ਮਨਾਉਣ ਲਈ ਪਾਕਿਸਤਾਨ ਦੇ ਗੁਰਦੁਆਰਾ ਪੰਜਾ ਸਾਹਿਬ ਗਿਆ ਸਿੱਖ ਸ਼ਰਧਾਲੂਆਂ ਦਾ ਜਥਾ ਵਾਪਸ ਭਾਰਤ ਪਰਤ ਆਇਆ। ਪਾਕਿਸਤਾਨ 'ਚ ਸਥਿਤ ਗੁਰਧਾਮਾਂ ਦੇ ਦਰਸ਼ਨਾਂ ਉਪਰੰਤ 1893 ਸ਼ਰਧਾਲੂ ਦੋ ਵਿਸ਼ੇਸ਼ ਰੇਲ ਗੱਡੀਆਂ ਰਾਹੀਂ ਅਟਾਰੀ ਸਟੇਸ਼ਨ ਤੇ ਪਹੁੰਚੇ। ਪਾਕ ਸਥਿਤ ਗੁਰਧਾਮਾਂ ਦੇ ਦਰਸ਼ਨ ਕਰਕੇ ਪਰਤੇ ਸ਼ਰਧਾਲੂਆਂ ਨੇ ਸਿੱਖ ਕੌਮ ਤੋਂ ਵਿਛੜੇ ਪਾਵਨ ਪਵਿੱਤਰ ਗੁਰਦੁਆਰਾ ਸਾਹਿਬਾਨ ਦੀ ਸਾਂਭ ਸੰਭਾਲ ਤੇ ਜਥੇ ਲਈ ਰਿਹਾਇਸ਼, ਲੰਗਰ ਪਾਣੀ, ਮੈਡੀਕਲ ਤੇ ਸੁਰੱਖਿਆ ਪ੍ਰਬੰਧਾਂ ਤੇ ਤਸੱਲੀ ਪ੍ਰਗਟਾਈ। Bureau report, Spokesman TV.